ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ ਰੂਪਮਤੀ, ਭਾਗ ਅੱਠਵਾਂ। ਮੁਸਲਮਾਨ ਹੋ ਜਾਣ ਦੇ ਬਾਵਜੂਦ ਦਾਨਾ ਦੀ ਰੂਹ ਵਿੱਚੋਂ ਹਿੰਦੂ ਸੰਸਕਾਰ ਗਏ ਨਹੀਂ ਸਨ। ਭਗਵਾਨ ਦੀ ਉਪਾਸਨਾ ਦੇ ਸੁਰ ਜਦੋਂ ਵੀ ਕਿਤੇ ਸੁਣਦਾ, ਸਾਰਾ ਹਲੂਣਿਆ ਜਾਂਦਾ। ਰੂਪਮਤੀ ਉੱਤੇ ਜਿਵੇਂ ਬਾਜ਼ ਬਹਾਦਰ ਡੁੱਲ੍ਹਿਆ ਸੀ, ਉਸ ਤਰ੍ਹਾਂ ਉਹ ਮਨ ਹੀ ਮਨ ਸੁਮਿਤਰਾ ਨੂੰ ਪਿਆਰ ਕਰਨ ਲੱਗ ਪਿਆ ਸੀ। ਸੁਮਿਤਰਾ ਵਿਧਵਾ ਮਾਂ ਦੀ ਧੀ ਸੀ। ਉਸ ਦੀ ਮਾਂ ਰਾਣਾ ਧਰਮਨੰਦ ਦੇ ਮਹਿਲ ਕੰਮ ਕਰਦੀ ਹੁੰਦੀ ਸੀ। ਸਮੁੱਤਰਾ ਤੇ ਸੁਮਿਤਰਾ ਤੇ ਰੂਪਮਤੀ ਛੋਟੀਆਂ ਹੁੰਦਿਆਂ ਇਕੱਠੀਆਂ ਖੇਡਦੀਆਂ ਸਨ। ਧਰਮਨੰਦ ਦੱਖਣੀਆਂ ਦੇ ਹਮਲਿਆਂ ਵਿੱਚ ਲੜਦਾ-ਲੜਦਾ ਜ਼ਖ਼ਮੀ ਹੋ ਗਿਆ ਸੀ। ਅਸਲ ਵਿੱਚ ਰਾਣਾ ਦੇ ਮਾਰੇ ਜਾਣ ਪਿੱਛੋਂ ਵਫ਼ਾਦਾਰ ਵਜ਼ੀਰ ਮੂਰਤੀ ਨਰੈਣ ਨੇ ਆਪਣੀ ਸਿਆਣਪ ਨਾਲ ਖ਼ਰਾਜ ਦੇਣਾ ਮੰਨ ਕੇ ਰਿਆਸਤ ਬਚਾ ਲਈ ਸੀ। ਰਿਆਸਤ ਦਾ ਬਹੁਤਾ ਪ੍ਰਬੰਧ ਮੂਰਤੀ ਹੀ ਚਲਾਉਂਦਾ ਸੀ। ਰੂਪਮਤੀ ਉਦੋਂ ਛੋਟੀ ਸੀ। ਸੁਮਿਤਰਾ ਦੀ ਮਾਂ ਨੇ ਇੱਕ ਤਰ੍ਹਾਂ ਰੂਪਮਤੀ ਦਾ ਪਾਲਣ-ਪੋਸ਼ਣ ਕੀਤਾ ਸੀ। ਇਉਂ ਰੂਪਮਤੀ ਅਤੇ ਸੁਮਿਤਰਾ ਭੈਣਾਂ ਵੀ ਸਨ ਅਤੇ ਸਖੀਆਂ ਵੀ। ਕੁਬਰਾਣੀ ਜਦੋਂ ਗੁਰੂਦੇਵ ਤੋਂ ਰਾਗ ਵਿੱਦਿਆ ਪ੍ਰਾਪਤ ਕਰਨ ਜਾਂਦੀ, ਸੁਮਿਤਰਾ ਉਸ ਦਾ ਸਾਥ ਦਿਆ ਕਰਦੀ ਸੀ। ਉਹ ਦੋਵੇਂ ਹੁਣ ਭਰ ਜਵਾਨ ਹੋ ਚੁੱਕੀਆਂ ਸਨ। ਦਾਨਾ ਚਾਹੁੰਦਾ ਸੀ, ਕਿਸੇ ਤਰ੍ਹਾਂ ਮੇਰੀ ਸੁਮਿਤਰਾ ਨਾਲ ਸਾਂਝ ਵਧ ਜਾਵੇ। ਫਿਰ ਕੁਬਰਾਣੀ ਦੀ ਹਾਜ਼ਰੀ ਕਾਰਨ ਗੱਲ ਨਹੀਂ ਬਣ ਸਕੀ ਸੀ। ਉਹ ਸੁਲਤਾਨ ਤੋਂ ਵੀ ਡਰਦਾ ਸੀ, ਕਿਧਰੇ ਉਸ ਦੀ ਸ਼ਿਕਾਇਤ ਹੋ ਗਈ ਤਾਂ ਜਾ ਜਾਂਦੀ ਨਾ ਹੋ ਜਾਵੇ। ਭਾਵੇਂ ਬਾਜ਼ ਬਹਾਦਰ ਰੂਪਮਤੀ ਨਾਲ ਮੇਲ ਕਰਵਾਉਣ ਖਾਤਰ ਉਸ ਦਾ ਆਦਰ ਕਰਦਾ ਸੀ। ਦਾਨਾ ਦਾ ਵਿਆਹ ਹੋ ਚੁੱਕਾ ਸੀ। ਉਸ ਦੀ ਘਰਵਾਲੀ ਸ਼ਰੀਫਾ ਸੁਲਤਾਨ ਦੀ ਬੇਗਮ ਹਮੀਦਾ ਬਾਨੋ ਦੀ ਕੰਘੀ ਪੱਟੀ ਕਰਿਆ ਕਰਦੀ ਸੀ। ਸੁਲਤਾਨ ਦੀ ਮੁਹੱਬਤ ਬਾਰੇ ਦਾਨਾ ਕੋਲੋਂ ਆਪਣੀ ਸ਼ਰੀਫਾ ਨੂੰ ਦੱਸ ਹੋ ਗਿਆ। ਜ਼ਨਾਨੀ ਦੇ ਢਿੱਡ ਵਿੱਚ ਗੱਲ ਨਹੀਂ ਪਚਦੀ। ਇੱਕ ਦਿਨ ਉਸ ਬੇਗਮ ਦਾ ਸਿਰ ਕਰਦਿਆਂ ਭੇਦ ਖੋਲ੍ਹ ਦਿੱਤਾ। "ਬੇਗਮ ਸਾਹਿਬਾ, ਤੁਸਾਂ ਕੁਝ ਸੁਣਿਆ ਹਜ਼ੂਰ ਬਾਰੇ?" "ਨਹੀਂ ਤਾਂ ਕੀ ਸੁਣਨਾ ਸੀ?" ਬੇਗਮ ਥੋੜ੍ਹਾ ਅਚਰਜ ਵਿੱਚ ਆ ਗਈ। "ਲੈ, ਤੁਹਾਨੂੰ ਪਤਾ ਹੀ ਨਹੀਂ? ਫ਼ੌਜ ਵਿੱਚ ਤਾਂ ਹਜ਼ੂਰ ਦਾ ਇਸ਼ਕ ਕਿੱਸਾ ਬਣਿਆ ਹੋਇਐ।" "ਕਿਹਾ ਕਿੱਸਾ?" ਹਮੀਦਾ ਆਪਣੇ ਜਲਾਲ ਵਿੱਚ ਘੂਰਨ ਲੱਗੀ। ਉਸ ਦਾ ਪੇਕਾ ਦਿੱਲੀ ਦੇ ਸ਼ਾਹੀ ਘਰਾਣੇ ਨਾਲ ਜਾ ਜੁੜਦਾ ਸੀ। ਸ਼ਰੀਫਾ ਆਪ ਡਰ ਗਈ। "ਇਹਨਾਂ ਸੁਲਤਾਨਾਂ ਦਾ ਕੀ ਵਸਾਹ, ਐਵੇਂ ਗਰਦਨ ਲਾਹ ਧਰਨ।" ਉਸ ਗੱਲ ਨੂੰ ਪੋਚਾ ਮਾਰਨਾ ਚਾਹਿਆ। "ਓ ਜੀ ਨਾ, ਸੁਲਤਾਨ ਹਜ਼ੂਰ ਨੇ ਦੱਖਣ ਨਾਲ ਜੰਗ ਲੜਨ ਸਮੇਂ ਉਹ ਹੱਥ ਵਿਖਾਏ ਕਿ ਭੱਜਦੇ ਦੁਸ਼ਮਣਾਂ ਨੂੰ ਰਾਹ ਨਾ ਲੱਭੇ।" "ਦੁਸ਼ਮਣਾਂ ਦੀ ਬੱਚੀ, ਅਸਲ ਗੱਲ ਨੂੰ ਟਾਲਾ ਨਾ ਮਾਰ, ਇਸ਼ਕ ਦੇ ਕਿੱਸੇ ਦੀ ਬਾਤ ਕਹਿ। ਹਜ਼ੂਰ ਕੀਹਦੇ ਨਾਲ ਇਸ਼ਕ ਫ਼ਰਮਾਉਂਦੇ ਐ?" ਬੇਗਮ ਨੇ ਚੱਜ ਨਾਲ ਅੱਖਾਂ ਵਿਖਾਈਆਂ। "ਉਹ ਜੀ ਰੂਪਮਤੀ ਐ ਨਾ। ਬਹੁਤ ਵਧੀਆ ਭਜਨ ਗਾਉਂਦੀ ਐ ਤੇ ਹਜ਼ੂਰ ਸੁਲਤਾਨ ਦੇ ਨਗ਼ਮੇ ਦੇ ਸ਼ੌਕੀਨ ਐ।"
ਰੂਪਮਤੀ ਦੇ ਭਜਨ ਸੁਣਦਾ ਹੈ, ਉਸ ਨਾਲ ਇਸ਼ਕ ਫ਼ਰਮਾਉਂਦਾ ਹੈ। ਸੱਚ ਦੱਸ, ਨਹੀਂ ਖੱਲ ਉਧੇੜ ਦੇਵਾਂਗੀ। ਬੇਗਮ ਨੇ ਸ਼ਰੀਫਾ ਦੇ ਇੱਕ ਥੱਪੜ ਜੜ ਦਿੱਤਾ ਤੇ ਸਾਉਣ ਦੀ ਮੱਛਰੀ ਨਾਗਣ ਵਾਂਗ ਫੁਕਾਰੇ ਮਾਰਨ ਲੱਗੀ। ਸ਼ਰੀਫਾ ਦੀਆਂ ਅੱਖਾਂ ਨਿਉ ਗੁਮਾਚ ਗਈਆਂ। ਹੱਥ ਬੰਨ੍ਹਦੀ ਕੰਬਣ ਲੱਗ ਪਈ। "ਬਖ਼ਸ਼ੋ ਬੇਗਮ ਸਾਹਿਬਾਂ, ਮੈਨੂੰ ਤਾਂ ਬਹੁਤਾ ਪਤਾ ਨਹੀਂ, ਮੇਰੇ ਖ਼ਾਵਿੰਦ ਹੀ ਦੱਸਦੇ ਐ।" ਬੇਗਮ ਅੱਖਾਂ ਕੱਢਦੀ ਨਾਇਨ ਨੂੰ ਘੂਰਨ ਲੱਗ ਪਈ। ਉਸ ਦੇ ਮਨ ਸ਼ੱਕ ਬਹਿ ਗਈ। ਦਾਲ ਵਿੱਚ ਜ਼ਰੂਰ ਕੁਝ ਕਾਲਾ ਹੈ। ਸ਼ਰੀਫਾ ਗੱਲ ਕਰਕੇ ਪਛਤਾ ਰਹੀ ਸੀ। ਉਸ ਆਪਣਾ ਖਹਿੜਾ ਛੁਡਾਉਣ ਲਈ ਮਾਲਕ ਨੂੰ ਅੱਗੇ ਲੈ ਆਂਦਾ। ਉਸ ਅਟਕਲ ਲਾ ਲਈ ਸੀ, ਹਮੀਦਾ ਇੱਕ ਮਰਦ ਨੂੰ ਸਤਰ ਬੁਲਾ ਕੇ ਪੁੱਛ-ਪੜਤਾਲ ਨਹੀਂ ਕਰੇਗੀ। ਤੂੰ ਸਾਰੀ ਗੱਲ ਆਪਣੇ ਖਸਮ ਤੋਂ ਪੁੱਛ ਕੇ ਆਵੇਂਗੀ, ਵਰਨਾ ਤੇਰੀ ਛੁੱਟੀ ਕਰ ਦੇਵਾਂਗੀ। ਨਾ ਬੇਗਮ ਸਾਹਿਬਾ, ਮੈਂ ਆਪ ਦੀ ਨਹੁੰ-ਨਹੁੰ ਵਫ਼ਾਦਾਰ ਰਹੀ ਹਾਂ। ਇਸੇ ਲਈ ਚਲਦੀ ਚਰਚਾ ਤੁਹਾਨੂੰ ਆ ਦੱਸੀ ਹੈ। ਤੂੰ ਬਕਵਾਸ ਨਾ ਕਰ, ਮੈਂ ਤੇਰੀਆਂ ਸਾਰੀਆਂ ਚੁਸਤੀਆਂ ਸਭ ਸਮਝਦੀ ਹਾਂ। ਤੂੰ ਸਾਰੀ ਗੱਲ ਲੈ ਕੇ ਆਵੇਂਗੀ ਛੇਤੀ। ਬੇਗਮ ਨੇ ਲੰਬਾ ਫੁਕਾਰਾ ਮਾਰਿਆ। ਹਾਂ, ਪਹਿਲੋਂ ਹੀਰਾ ਬਾਈ ਨੂੰ ਮੇਰੇ ਕੋਲ ਭੇਜਦੀ ਜਾ। ਜੀ ਹਜ਼ੂਰ, ਹੁਣੇ ਭੇਜਦੀ ਹਾਂ। ਉਹ ਕਾਹਲਿਆਂ ਕਦਮਾਂ ਨਾਲ ਮਹਿਲ ਵਿੱਚੋਂ ਨਿਕਲ ਗਈ। ਸ਼ਰੀਫਾ ਦੇ ਜਾਣ ਪਿੱਛੋਂ ਬੇਗਮ ਹੋਰ ਵੀ ਗਹਿਰੀਆਂ ਸੋਚਾਂ ਵਿੱਚ ਉਤਰ ਗਈ। ਇਸੇ ਕਾਰਨ ਸੁਲਤਾਨ ਕਈ ਦਿਨ ਦਿਨ ਮਹਿਲ ਨਹੀਂ ਆਉਂਦੇ। ਮਰਦ ਤੇ ਭੋਰੇ ਦੀ ਇੱਕ ਜਾਤ। ਖ਼ੂਬਸੂਰਤ ਚਿਹਰਾ ਵੇਖਿਆ, ਮਹਿਕਦਾ ਫੁੱਲ ਸੁੰਘਿਆ, ਬੱਸ ਉੱਥੇ ਹੀ ਢੇਰੀ ਹੋ ਗਏ। ਪੱਕੇ ਸਬੂਤ ਬਿਨਾਂ ਬੇਵਫ਼ਾ ਸੁਲਤਾਨ ਨੇ ਪੈਰਾਂ ਉੱਤੇ ਪਾਣੀ ਨਹੀਂ ਪੈਣ ਦੇਣਾ। ਹੀਰਾ ਬਾਈ ਨੂੰ ਉਸ ਗਾਉਣ ਵਾਲੀ, ਕੀ ਨਾਂ, ਰੂਪਮਤੀ ਬਾਰੇ ਜ਼ਰੂਰ ਪਤਾ ਹੋਵੇਗਾ। ਇਹ ਗਾਉਣ ਵਾਲੀਆਂ ਤਵਾਇਫ਼ਾਂ ਵੀ ਸਾਡੀਆਂ ਸੌਕਣਾਂ ਹੀ ਹੁੰਦੀਆਂ ਹਨ। ਸੁਲਤਾਨ ਨਗ਼ਮੇ ਉੱਤੇ ਜ਼ਰੂਰ ਜਾਨ ਦਿੰਦਾ ਏ। ਮਰਦ ਤੇ ਉਹ ਵੀ ਜਾਬਰ ਹੁਕਮਰਾਨ, ਈਮਾਨ ਹਾਰ ਨਾ ਲੱਗੇ। ਪਿਛਲੀ ਵਫ਼ਾ ਨੂੰ ਝੱਟ ਪੁਰਾਣੇ ਖ਼ਜ਼ਾਮੇ ਵਾਂਗ ਵਗਾਹ ਮਾਰਦੇ ਹਨ। ਸਾਹਮਣੇ ਪੁੱਛਾਂ ਤਾਂ ਕਸਮਾਂ ਉੱਤੇ ਜ਼ੋਰ ਦੇਣਗੇ, ਮੇਰੀ ਜਾਨ ਮੈਂ ਕੁਰਬਾਨ। ਰਾਜ ਨੂੰ ਪੱਕਿਆਂ ਪੈਰਾਂ ਉੱਤੇ ਕਰਨ ਲਈ ਸੌ ਪਾਪੜ ਵੇਲਣੇ ਪੈਂਦੇ ਐ। ਤੈਨੂੰ ਤਾਂ ਵਹਿਮ ਦਾ ਭੂਤ ਚੁੰਬੜਿਆ ਏ। ਹੀਰਾ ਬਾਈ ਨੇ ਕੋਲ ਆ ਕੇ ਹਲਕਾ ਜਿਹਾ ਖੰਘੂਰਾ ਤੇ ਬੇਗਮ ਦੀ ਕੋਸਣੇ ਦਿੰਦੀ ਫਿਰਤੀ ਤੋਰ ਦਿੱਤੀ। ਜਾਨ ਜਾਨ ਦੀ ਈਮਾਨ, ਬੇਗਮ ਸਾਹਿਬਾ, ਬੰਦੀ ਸਲਾਮ ਅਰਜ਼ ਕਰਦੀ ਐ। ਹੀਰਾ ਬਾਈ ਨੇ ਝੁਕ ਕੇ ਤਿੰਨ ਵਾਰ ਮੱਥੇ ਨੂੰ ਹੱਥ ਲਾਇਆ। ਆਪਣੀ ਫ਼ਰਮਾਂਬਰਦਾਰ ਨੂੰ ਕਿਵੇਂ ਯਾਦ ਕੀਤਾ? ਉਸ ਦੇ ਚਿਹਰੇ ਉੱਤੇ ਅਚਰਜ ਦੀ ਪਰਛਾਈ ਸੀ। ਆ ਹੀਰਾ ਬਾਈ, ਸਲਾਮ। ਅੱਜ ਜੀਅ ਉਦਾਸ ਸੀ, ਤੈਨੂੰ ਸੱਦ ਲਿਆ। ਜਿਹੇ ਨਸੀਬ। ਬੰਦੀ ਹਾਜ਼ਰ ਜਨਾਬ ਐ, ਫ਼ਰਮਾਓ, ਕਿਵੇਂ ਬੁਲਾਇਆ? ਨਹੀਂ, ਉਹਨਾਂ ਦੀ ਲੋੜ ਨਹੀਂ। ਤੇਰੇ ਨਾਲ ਗੱਲਾਂ ਕਰਨ ਨੂੰ ਜੀਅ ਕਰਦਾ ਏ। ਇਹ ਤਾਂ ਸੁਲਤਾਨਾ ਹਜ਼ੂਰ ਜੀ, ਮੇਰੀ ਖ਼ੁਸ਼ਕਿਸਮਤੀ ਹੈ। ਹੀਰਾ ਦੋਵੇਂ ਹੱਥ ਖੋਲ੍ਹ ਗਈ। ਹੀਰਾ, ਸਾਰੀਆਂ ਝਿਜਕਾਂ ਵਗਾਹ ਕੇ ਮੇਰੇ ਕੋਲੋਂ ਨੱਠ ਕੇ ਬੈਠ। ਅੱਜ ਮੈਂ ਗੂੜ੍ਹੀ ਸਹੇਲੀਆਂ ਵਾਂਗ ਗੱਲਾਂ ਕਰਨੀਆਂ ਚਾਹੁੰਦੀ ਆਂ। ਤੇਰੇ ਉੱਤੇ ਭਰੋਸਾ ਕਰ ਸਕਦੀ ਆਂ, ਔਰਤ ਹੋਣ ਨਾਤੇ। ਊਂ, ਉਸਨੂੰ ਵਿਸ਼ਵਾਸ ਸੀ, ਲਾਲਚੀ ਲੋਕ ਥੋੜ੍ਹੇ ਇਨਾਮ ਨਾਲ ਹੀ ਵਿਕ ਜਾਂਦੇ ਹਨ। ਕਿਉਂ ਨਹੀਂ ਹਜ਼ੂਰ, ਮੈਂ ਹਰ ਤਰ੍ਹਾਂ ਆਪ ਦੀ ਵਫ਼ਾਦਾਰ ਵਫ਼ਾਦਾਰ ਹਾਂ। ਤੂੰ ਦੁਨੀਆਂਦਾਰੀ ਦਾ ਬੜਾ ਕੁਝ ਵੇਖਿਆ। ਛੱਤੀ ਪੱਤਣ ਤੇਰੇ। ਮਰਦ ਨੂੰ ਘੋਗਾ ਬਣਾਉਣਾ ਤੇਰੇ ਖੱਬੇ ਹੱਥ ਦਾ ਕਮਾਲ ਹੈ। ਹਮੀਦਾ ਉਸ ਦੀ ਪ੍ਰਸ਼ੰਸਾ ਕਰਦੀ ਨਾਲ-ਨਾਲ ਮੁਸਕਾਈ ਜਾਂਦੀ ਸੀ। ਇਹ ਦੱਸ, ਬੰਦੇ ਨੂੰ ਮੰਜੇ ਦੇ ਪਾਵੇ ਨਾਲ ਬੰਨ੍ਹ ਕੇ ਕਿਵੇਂ ਰੱਖਿਆ ਜਾ ਸਕਦਾ ਹੈ? ਬੇਗਮ ਜੀ, ਮੇਰੀਆਂ ਨਜ਼ਰਾਂ ਦੀ ਛਾਨਣੀ ਨੇ ਸੈਂਕੜੇ ਨਹੀਂ ਹਜ਼ਾਰਾਂ ਮਰਦਾਂ ਨੂੰ ਛਾਨਿਆ ਅਤੇ ਝਟਕਾਇਆ ਏ। ਮੇਰੀ ਅਰਜ਼ ਹੈ, ਉਹਨਾਂ ਦੀਆਂ ਕਿਸਮਾਂ ਬਹੁਤੀਆਂ ਹੋਣ। ਮਰਦ ਦੀ ਤਾਂ ਕਮਜ਼ੋਰੀ ਨੂੰ ਫੜੇ ਬਿਨਾਂ ਉਸਨੂੰ ਸਦਾ ਲਈ ਆਪਣਾ ਬਣਾ ਕੇ ਨਹੀਂ ਰੱਖਿਆ ਜਾ ਸਕਦਾ। ਮਰਦ ਦੀ ਫਿਤਰਤ ਨੂੰ ਪਹਿਲੋਂ ਸਮਝਣਾ ਪੈਂਦਾ ਹੈ। ਉਸ ਦੀਆਂ ਜਿਸਮਾਨੀ ਤੇ ਰੂਹਾਨੀ ਭੁੱਖਾਂ ਤੱਕ ਪਹੁੰਚ ਕਰਨੀ ਹੁੰਦੀ ਹੈ। ਉਹ ਹੁਸਨ 'ਤੇ ਰੀਝਦਾ ਹੈ, ਪਰ ਜਵਾਨੀ 'ਤੇ ਮਰਦਾ ਹੈ। ਸ਼ੋਹਰਤ, ਦੌਲਤ ਤੇ ਕਲਾ ਦਾ ਸ਼ੈਦਾਈ ਵੀ ਹੋ ਸਕਦਾ ਹੈ। ਇਹ ਸਭ ਉਸ ਦੀਆਂ ਕਮਜ਼ੋਰੀਆਂ ਹਨ। ਜ਼ਨਾਨੀ ਨੂੰ ਚਾਹੀਦਾ ਹੈ, ਸੂਖਮ ਨਜ਼ਰਾਂ ਨਾਲ ਉਸ ਦੇ ਮਨ ਦੀ ਕਾਮਨਾ ਨੂੰ ਪਹਿਲੋਂ ਫੜੋ। ਫਿਰ ਤੋਤਾ ਪਿੰਜਰੇ ਪਾਉਣ ਵਿੱਚ ਕੋਈ ਔਖ ਨਹੀਂ ਆਉਂਦੀ। ਹੀਰਾ ਬਾਈ ਦੀ ਤਾੜੀ ਨਾਲ ਹਮੀਦਾ ਵੀ ਹੱਸ ਪਈ। ਵਾਕਈ, ਮੰਨਣਾ ਪਵੇਗਾ, ਤੇਰੇ ਕੋਲ ਬੜੇ ਤਿੱਖੇ ਤੀਰ ਐ। ਮਰਦ ਨੂੰ ਪਹਿਲੋਂ ਜ਼ਖ਼ਮੀ ਕਰਨਾ, ਮੁੜ ਮੱਲ੍ਹਮ ਲਾ ਕੇ ਗੁਲਾਮ ਬਣਾ ਲੈਣਾ। ਤੇਰੀਆਂ ਅਦਾਵਾਂ ਦਾ ਕਰਿਸ਼ਮਾ ਏ। ਤੂੰ ਜਾਦੂਗਰਨੀ ਏਂ। ਬੇਗਮ ਹੀਰਾ ਬਾਈ ਦੀ ਪ੍ਰਸ਼ੰਸਾ ਕਰ ਗਈ। ਹਜ਼ੂਰ, ਪੇਸ਼ਾ ਜੋ ਹੋਇਆ, ਢਿੱਡ ਜੋ ਭਰਨਾ ਏ। ਉਹ ਬੇਗਮ ਨੂੰ ਇੱਜ਼ਤ ਦਿੰਦੀ ਮੱਥੇ ਨੂੰ ਹੱਥ ਲਾ ਗਈ। ਭਲਾ ਮੇਰੇ ਸੁਲਤਾਨ ਬਾਰੇ ਕੀ ਖ਼ਿਆਲ ਹੈ? ਉਸ ਦੀਆਂ ਕਮਜ਼ੋਰੀਆਂ ਬਾਰੇ ਦੱਸ। ਇਹ ਹੋ ਹੀ ਨਹੀਂ ਸਕਦਾ ਤੈਨੂੰ ਪਤਾ ਨਾ ਹੋਵੇ। ਬੇਗਮ ਨੇ ਨਜ਼ਰਾਂ ਹੋਰ ਤਿੱਖੀਆਂ ਕਰ ਲਈਆਂ। ਤੌਬਾ, ਮੇਰੀ ਜਾਨ ਦੀ ਸਲਾਮਤੀ ਚਾਹੂੰ ਸੁਲਤਾਨਾ ਜੀ, ਦੀਵਾ ਸੂਰਜ ਵੱਲ ਨਹੀਂ ਵੇਖ ਸਕਦਾ। ਉਹ ਕੰਨਾਂ ਨੂੰ ਹੱਥ ਲਾ ਗਈ। ਤੂੰ ਚਤੁਰਾਈ ਨਾਲ ਅਸਲੀਅਤ ਨੂੰ ਖੂਹ ਖਾਤੇ ਨਹੀਂ ਪਾ ਸਕਦੀ, ਹੀਰਾ ਬਾਈ। ਮੈਂ ਲੱਖ ਬੇਗਮ ਹੋਵਾਂ, ਆਖ਼ਰ ਨੂੰ ਪਹਿਲੋਂ ਇੱਕ ਔਰਤ ਹਾਂ। ਜਨਾਬ, ਤੁਸੀਂ ਔਰਤ ਨਾਲੋਂ ਸਾਡੇ ਲਈ ਮਲਕਾ ਪਹਿਲਾਂ ਹੋ। ਤੁਹਾਡੇ ਹੁਕਮਾਂ ਅੱਗੇ ਸਾਰੀ ਲੋਕਾਈ ਝੁਕਦੀ ਹੈ। ਬੰਦੀ ਕੀ ਤੇ ਉਸ ਦੀ ਔਕਾਤ ਕੀ? ਬਾਈ ਵੀ ਸਮਝਦੀ ਸੀ, ਮੈਂ ਕਸੂਤੀ ਫਸ ਗਈ ਹਾਂ। ਦੇਖ ਹੀਰਾ ਭੈਣ, ਔਰਤ ਔਰਤ ਦਾ ਦਰਦ ਨਹੀਂ ਵੰਡਾਵੇਗੀ ਤਾਂ ਮਰਦ ਉਸਨੂੰ ਕੱਖੋਂ ਹੌਲੀ ਕਰਕੇ ਰੱਖ ਦੇਵੇਗਾ। ਤੇਰਾ ਜ਼ਨਾਨੀ ਹੋਣਾ ਸੁਲਤਾਨ ਨਾਲੋਂ ਮੇਰੇ ਨੇੜੇ ਦਾ ਰਿਸ਼ਤਾ ਹੈ, ਸਮਝੀ ਨਾ? ਮੇਰੀ ਸਰਕਾਰ, ਅਸੀਂ ਗਰੀਬ ਤੁਹਾਡੀ ਦਿੱਤੀ ਰੋਟੀ ਖਾਣ ਵਾਲੇ। ਤੁਹਾਡੇ ਪੁੜਾਂ ਸੰਨ੍ਹ ਆਉਣ ਦਾ ਮਤਲਬ ਹੈ।
ਮਾਰੇ ਜਾਣਾ। ਹੀਰਾ ਬਾਈ ਦੇ ਦਿਲ ਦਾ ਡਰ ਪ੍ਰਗਟ ਕੀਤਾ। ਸਭ ਨੂੰ ਰੋਟੀ ਦੇਣ ਵਾਲਾ ਅੱਲਾਹ ਤਾਲਾ ਏ। ਸਾਰੇ ਡਰ ਲਾਹ ਕੇ ਸੁਲਤਾਨ ਬਾਰੇ ਦੱਸ। ਕਸਮ ਕੁਰਾਨ ਦੀ, ਤੈਨੂੰ ਕਿਤੇ ਵੀ ਜ਼ਾਹਿਰ ਨਹੀਂ ਕਰਾਂਗੀ। ਕੀ ਦੱਸਾਂ ਬੇਗਮ ਸਾਹਿਬਾ? ਪੁੱਛੋ। ਹੀਰਾ ਬਾਈ ਹਮੀਦਾ ਦੇ ਕੁਰਾਨ ਦੀ ਕਸਮ ਚੁੱਕਣ ਉੱਤੇ ਥੋੜ੍ਹਾ ਦਿਲ ਧਰ ਆਈ। ਰੂਪਮਤੀ ਕੌਣ ਹੈ? ਸੁਲਤਾਨ ਹਜ਼ੂਰ ਨਾਲ ਉਸ ਦੇ ਕੀ ਤਾਅਲੁਕ ਹੈ? ਕਬਰਾਣੀ ਬਾਰੇ ਭਿਣਕ ਹੀਰਾ ਨੂੰ ਪੈ ਗਈ ਸੀ। ਉਹ ਸਮਝਦੀ ਸੀ, ਸੁਲਤਾਨ ਦੇ ਉਸ ਵੱਲ ਉਲਾਰ ਹੋ ਜਾਣ ਨਾਲ ਦਰਬਾਰ ਵਿੱਚ ਮੇਰਾ ਮਾਣ-ਤਾਣ ਘਟੇਗਾ। ਉਹ ਵਿੱਚੋ-ਵਿੱਚ ਮੁਸਕਾਵਾਂ ਹਉਕਾ ਭਰ ਗਈ। ਸੁਲਤਾਨ ਤੇ ਬੇਗਮ ਵਿਚਕਾਰ ਠਣਕਣੀ ਉਹਦੇ ਲਈ ਨੇਕ ਫ਼ਾਲ ਸੀ। ਮੈਂ ਤੁਹਾਡੀ ਅੰਦਰਲੀ ਪੀੜ ਨੂੰ ਸਮਝਦੀ ਹਾਂ। ਜੇ ਤੁਸੀਂ ਮੇਰੀ ਪਨਾਹ ਦਾ ਜ਼ੁੰਮਾ ਚੁੱਕੋ, ਮੈਂ ਹਰ ਤਰ੍ਹਾਂ ਤੁਹਾਡੇ ਨਾਲ ਖਲੋਵਾਂਗੀ। ਹਾਂ, ਜੇ ਰੂਪਮਤੀ ਨਾਲ ਇਹ ਸੰਬੰਧ ਹੋਰ ਵਧਿਆ ਤਾਂ ਖ਼ਤਰਨਾਕ ਵੀ ਹੋ ਸਕਦਾ ਏ। ਸੁਣੋ। ਰੂਪਮਤੀ ਰਾਜਾ ਧਰਮਾਨੰਦ ਦੀ ਬਾਲ-ਵਿਧਵਾ ਬੇਟੀ ਹੈ। ਸੁਣਿਆ ਨਹੀਂ? ਕਹਿੰਦੇ ਅੱਛਾ ਗਾਉਂਦੀ ਹੈ। ਉਸ ਦੇ ਗੁਰੂਦੇਵ ਨੂੰ ਇੱਕ ਤਰ੍ਹਾਂ ਗੰਧਰਵ ਸਮਝੋ। ਦੇਖੀ ਵੀ ਨਹੀਂ? ਆਂਹਦੇ ਉਸ ਦੇ ਦੁਆਲੇ ਰੂਪ ਦੀਆਂ ਧਾਰਾਂ ਫੁੱਟਦੀਆਂ ਹਨ। ਨਗ਼ਮਾ ਸਾਡੇ ਹਜ਼ੂਰ ਦੀ ਬੁਨਿਆਦੀ ਕਮਜ਼ੋਰੀ ਹੈ। ਮਰਦ ਜਵਾਨ ਘੋੜਾ ਹੋਵੇ ਹੁਸਨ ਤੇ ਕਲਾ ਦੇ ਸਾਹਮਣੇ। ਬੇਗਮ ਸਾਹਿਬਾ, ਇਸ ਤੋਂ ਅਗਾਂਹ ਮੈਂ ਕੀ ਆਖਾਂ? ਅਕਲਮੰਦ ਨੂੰ ਇਸ਼ਾਰਾ ਕਾਫ਼ੀ ਹੈ। ਹਉਕਾ ਭਰਦਿਆਂ ਹਮੀਦਾ ਦੀ ਹਿੱਕ ਹੋਰ ਉੱਭਰ ਆਈ। ਹੋਰ ਜਾਣਕਾਰੀ। ਅਸਲ ਫਟਕੜੀਆਂ ਦਾ ਫੇਟਦਾਨਾ ਖ਼ਬਰਨਾਸਾ ਹੈ। ਉਸ ਪਹਿਲੋਂ ਮੇਲ ਕਰਵਾਇਆ, ਫਿਰ ਰੂਪਮਤੀ ਦੀ ਖਾਤਰ ਦੱਖਣੀਆਂ ਨਾਲ ਜੰਗ ਲੜੀ ਤੇ ਉਹਦੀ ਰਿਆਸਤ ਖ਼ਰਾਜ ਤੋਂ ਮੁਕਤ ਕਰਵਾਈ। ਹੀਰਾ ਬੇਗਮ ਦੇ ਚਿਹਰੇ ਤੋਂ ਉਸ ਦੇ ਅੰਦਰ ਦੀਆਂ ਬਣੀਆਂ ਵੇਖ ਰਹੀ ਸੀ। ਤਾਂ ਜੰਗ ਦੀ ਇਹ ਗੱਲ ਸੀ ਅੰਦਰਲੀ। ਦਿਲ ਨਾਲ ਬੇਗਮ ਦਾ ਅਚਰਜ ਵੀ ਫੁੱਟ ਗਿਆ। ਬਾਈ, ਮਰਦ ਜ਼ਨਾਨੀ ਦਾ ਰੂਪ ਦੇਖ ਕੇ ਪਹਿਲੋਂ ਅੰਨ੍ਹਾ ਹੁੰਦਾ ਏ, ਮੁੜ ਖੂਹ ਖਾਤੇ ਛਾਲ ਮਾਰਦਾ ਏ। ਉਸ ਆਪਣੇ ਸਿਰ ਦਾ ਰੇਸ਼ਮੀ ਦੁਸਾਲਾ ਹੀਰਾ ਬਾਈ ਨੂੰ ਦੇ ਦਿੱਤਾ ਅਤੇ ਉਸ ਦੇ ਸਿਰ ਦਾ ਹਰਾ ਪਟਕਾ ਆਪ ਲੈ ਲਿਆ। ਮੈਂ ਤੇਰੇ ਨਾਲ ਪਿਆਰ ਵਟਾਂਦੀ ਹਾਂ। ਅਸੀਂ ਅੱਜ ਤੋਂ ਪੱਕੀਆਂ ਸਹੇਲੀਆਂ। ਬੇਗਮ ਦਾ ਡਿੱਗਦਾ ਮਨ ਖਲੋਤਾ ਰਹਿਣ ਲਈ ਆਸਰਾ ਭਾਲਦਾ ਸੀ। ਹੀਰਾ ਬਾਈ ਨੇ ਬੇਗਮ ਦੇ ਪੈਰ ਫੜ ਲਏ। ਨਾਚੀਜ਼ ਇਸ ਲਾਇਕ ਨਹੀਂ, ਤੁਹਾਡੇ ਪੈਰਾਂ ਦੀ ਧੂੜ ਹੈ। ਨਹੀਂ ਭੈਣ, ਤੂੰ ਹੀਰਾ ਏਂ ਹੀਰਾ। ਜਨਾਬ, ਅਸੀਂ ਕਸਬੀ ਲੋਕ, ਹੀਰਾ ਤਾਂ ਜ਼ਾਹਿਰ ਹੁੰਦਾ ਏ। ਮੇਰੀ ਸਖੀ, ਜਦੋਂ ਹਨੇਰੀ ਬਣ ਕੇ ਚੁਫੇਰਿਓਂ ਭੀੜ ਭੀੜਾਂ ਚੜ੍ਹ ਆਉਣ, ਆਖ਼ਰੀ ਵਫ਼ਾ ਹੀਰਾ ਹੀ ਕਰਦਾ ਏ। ਇਉਂ ਨਾ ਆਖੋ ਮੇਰੀ ਸਰਕਾਰ, ਬੰਦੀ ਦੀ ਜਾਨ ਹਾਜ਼ਰ ਹੈ, ਜਦੋਂ ਮਰਜ਼ੀ ਵਰਤ ਲੈਣਾ। ਹੀਰਾ ਹਿੱਕ ਨੂੰ ਹੱਥ ਲਾ ਕੇ ਬੇਗਮ ਅੱਗੇ ਝੁਕ ਗਈ। ਤੇਰੀ ਜਾਨ ਸਲਾਮਤ ਰਹੇ। ਜਾਨ ਦੀ ਨਹੀਂ, ਤਿੱਖੀ ਸੋਚ ਤੇ ਸਾਥ ਦੀ ਲੋੜ ਹੈ। ਉਸ ਬਾਈ ਨੂੰ ਅਮਰ ਉਸ ਬਾਈ ਨੂੰ ਪਿਆਰ ਦਾ ਭਰਪੂਰ ਥਾਪੜਾ ਦਿੱਤਾ। ਹੀਰਾ ਬਾਈ ਸੋਚ ਰਹੀ ਸੀ, ਔਰਤ ਸੁਲਤਾਨ ਪਾ ਕੇ ਵੀ ਕਿੰਨੀ ਬੇਵੱਸ ਤੇ ਬਦਕਿਸਮਤ ਰਹਿੰਦੀ ਹੈ। ਧੰਨਵਾਦ ਜੀ।